ਕੰਗਣਾ ਰੌਣਾ ਦੀ ਐਮਰਜੈਂਸੀ ਫਿਲਮ ਰਿਲੀਜ਼ ਹੋਣ ਜਾ ਰਹੀ ਆ ਇਸ ਫਿਲਮ ਦੇ ਵਿੱਚ ਸਿੱਖਾਂ ਦੀ ਸ਼ਬੀ ਨੂੰ ਬਹੁਤ ਮਾੜਾ ਦਿਖਾਇਆ ਗਿਆ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ মিডিਆ ਇਹ ਗੱਲ ਤੁਹਾਨੂੰ ਕਦੇ ਨਹੀਂ ਦੱਸੂਗਾ ਕਿਉਂਕਿ ਗੋਦੀ মিডিਆ ਨਾਲ ਜਿਹੜਾ ਉਹਨਾਂ ਦਾ ਚਾਪਲੂਸੀ ਕਰਨ ਤੋਂ ਬੇਹਲ ਨਹੀਂ ਉਹਨੂੰ ਤਾਂ ਇਹਨਾਂ ਦੀਆਂ ਜੁੱਤੀਆਂ ਚੱਟਾਂ ਤੋਂ ਬੇਹਲ ਨਹੀਂ ਉਹ ਤੁਹਾਨੂੰ ਸੱਚਾਈ ਕਿੱਥੋਂ ਦੱਸ ਦੂੰ ਇਹ ਫਿਲਮਾ ਜਿਹੜੀ ਐਮਰਜੈਂਸੀ ਕੰਗਣਾ ਰੌਣਾ ਦੀ ਇਹ 1984 ਦੇ ਮਾਹੌਲ ਦੇ ਉੱਪਰ ਬਣੀ ਹੋਈ ਆ ਤੇ ਐਸੋ ਫਿਲਮ ਦੇ ਜਰੀਏ ਦੁਬਾਰੇ ਦੇਸ਼ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਹਿਲਾ ਸਵਾਲ ਤਾਂ ਇੱਥੇ ਮੇਰਾ ਸੈਂਸਰ ਬੋਰਡ ਨੂੰ ਆ ਵੀ ਤੁਸੀਂ ਕੰਗਣਾ ਰੌਣ ਦੀ ਆ ਐਮਰਜੈਂਸੀ ਵਹਨ ਤਾਂ ਰਿਲੀਜ਼ ਕਰਤੀ ਇਹਨੂੰ ਤਾਂ ਤੁਸੀਂ ਪਰਮਿਸ਼ਨ ਦੇ ਦਿੱਤੀ ਪਰ ਜਿਹੜੀ ਸਾਡੇ ਦਲਜੀਤ ਸਿੰਘ ਨੇ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ ਉਹ ਤੁਸੀਂ ਪਾਸ ਕਿਉਂ ਨਹੀਂ ਕੀਤੀ ਵੀ ਉਹਦੇ ਵਿੱਚ ਤੁਸੀਂ ਹਜ਼ਾਰਾਂ ਗਲਤੀਆਂ ਕਰਤੀਆਂ ਜਿਹੜੀ ਫਿਲਮ ਤੋਂ ਸਾਡੇ ਜਵਾਨਾਂ ਨੇ ਕੋਈ ਸਿੱਖਣਾ ਸੀ ਤੇ ਜਿਹੜੀ ਫਿਲਮ ਦੇ ਜ਼ਰੀਏ ਦੇਸ਼ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਹਨਾਂ ਫਿਲਮਾਂ ਨੂੰ ਤੁਸੀਂ ਪਰਮਿਸ਼ਨਾਂ ਦੇ ਰਹੇ ਹੋ ਪਹਿਲਾ ਸਵਾਲ ਤਾਂ ਮੇਰਾ ਸੈਂਸਰ ਬੋਰਡ ਦੇ ਉੱਪਰ ਤੁਸੀਂ ਮੈਨੂੰ ਦੱਸੋ ਕਿ ਇਸ ਫਿਲਮ ਤੋਂ ਸਾਡੇ ਨਿਆਣੇ ਕੋਈ ਸਿੱਖਣਗੇ ਜਾਂ ਸਾਡੇ ਜਿਹੜੇ ਜਸਵੰਤ ਸਿੰਘ ਖਾਲੜਾ ਜੀ ਆ ਉਹਨਾਂ ਦੀ ਜੀਵਨੀ ਤੋਂ ਸਾਡੇ ਜਵਾਨ ਸਿੱਖਣਗੇ ਮੈਨੂੰ ਦੱਸੋ ਤੁਸੀਂ ਜਿਨ੍ਹਾਂ ਦੇ ਬਾਰੇ ਸਾਡੇ ਜਵਾਨਾਂ ਨੂੰ ਪਤਾ ਹੋਣਾ ਚਾਹੀਦਾ ਮਹਾਨ ਸ਼ਖਸੀਅਤ ਜਸਵੰਤ ਸਿੰਘ ਖਾਲੜਾ ਜੀ ਵਰਗੀਆਂ ਉਹਨਾਂ ਦੀਆਂ ਫਿਲਮਾਂ ਤਾਂ ਕਰ ਦਿੱਤੀਆਂ ਜਾਂਦੀਆਂ ਬੈਨ ਤੇ ਇਹੋ ਜਿਹੀਆਂ ਫਿਲਮਾਂ ਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਆ ਇੱਥੇ ਸੈਂਸਰ ਬੋਰਡ ਨੂੰ ਮੈਂ ਸਵਾਲ ਕਰਦਾ ਤੇ ਆ ਦੂਜਾ ਗੋਦੀ মিডিਆ ਹੁਣ ਕਿੱਥੇ ਮਰਿਆ ਹੋਇਆ ਇਹ ਹੁਣ ਕਿਹਦੀ ਗੋਦੀ 'ਚ ਆ ਕੇ ਬੈਠਾ ਮੈਨੂੰ ਤਾਂ ਸਮਝ ਨਹੀਂ ਆਉਂਦੀ মিডিਆ ਹੁੰਦਾ ਹੈ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਨਾ ਕਿ ਜੁੱਤੀਆਂ ਚੱਟਣ ਦੇ ਲਈ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣ ਦੇ ਲਈ ਆਪਣੇ ਦੇਸ਼ ਦੇ ਵਿੱਚ ਪਹਿਲੀ ਕੀ ਕੋਸ਼ ਹੋਈ ਜਾਂਦਾ ਆ ਕਲਕੱਤਾ ਦੇ ਵਿੱਚ ਨਰਸ ਦੇ ਨਾਲ ਰੇਪ ਹੋਇਆ ਉਸ ਤੋਂ ਬਾਅਦ ਕਿੰਨੀ ਬੇਰਹਿਮੀ ਦੇ ਨਾਲ ਕਤਲ ਹੋਇਆ ਹਾਏ ਤਾਂ ਕੋਲੇ ਮਾਪਿਆਂ ਨੂੰ ਇਨਸਾਫ ਨਹੀਂ ਮਿਲਿਆ ਉਸ ਤੋਂ ਬਾਅਦ ਚ ਉਤਰਾਖੰਡ ਦੇ ਵਿੱਚ ਕੀ ਕੋਸ਼ ਹੋਇਆ ਉਸ ਤੋਂ ਬਾਅਦ ਦੇ ਵਿੱਚ 4 ਸਾਲ ਦੀ ਬੱਚੀ ਦੇ ਨਾਲ ਰੇਪ ਹੋਇਆ ਉਸ ਤੋਂ ਬਾਅਦ ਫਿਰ 70 ਸਾਲ ਤੋਂ ਉੱਪਰ ਬਜ਼ੁਰਗ ਮਾਤਾ ਦੇ ਨਾਲ ਰੇਪ ਹੋਇਆ ਪਰ ਇੱਥੇ মিডিਆ ਨੂੰ ਮੌਤ ਪੈ ਜਾਂਦੀ ਆ ਇਹਨਾਂ ਨੂੰ ਤਾਂ ਚਾਹੀਦਾ ਸੀ ਕਿ ਜੋ ਇਹੋ ਜਿਹੇ ਘਟਨਾਵਾਂ ਸਾਡੇ ਦੇਸ਼ ਦੇ ਵਿੱਚ ਹੋ ਰਹੀਆਂ ਨੇ ਇਹਨਾਂ ਦਾ ਵਿਰੋਧ ਕਰਨ ਤੇ ਇੱਕ ਨਵਾਂ ਕਾਨੂੰਨ ਬਣਾਉਣ ਦੇ ਲਈ ਸੈਂਟਰਲ ਸਰਕਾਰ ਨੂੰ ਕਹਿਣ ਵੀ ਜਿਹੜਾ ਬੰਦਾ ਇਹੋ ਜਿਹਾ ਕੁਸ਼ ਕਰਦਾ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਆ ਫਿਲਮ ਦੇ ਜਰੀਏ ਨਾਲੇ ਤਾਂ ਸਿੱਖਾਂ ਨੂੰ ਮਾਰਾ ਦਿਖਾਇਆ ਗਿਆ ਨਾਲੇ ਦੇਸ਼ ਦੇ ਵਿੱਚ ਦੁਬਾਰਾ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸੋ ਇਸ ਕਰਕੇ ਸੈਂਸਰ ਬੋਰਡ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਜਿਹੜੀਆਂ ਫਿਲਮਾਂ ਯਾਰ ਬੈਨ ਕਰਨ ਵਾਲੀਆਂ ਤੁਸੀਂ ਉਹ ਕਿਉਂ ਨਹੀਂ ਕਰਦੇ ਪਰ ਇਹਨਾਂ ਦਾ ਵੀ ਕੋਈ ਕਸੂਰ ਨਹੀਂ ਕਸੂਰ ਸਾਡੇ ਲੋਕਾਂ ਦਾ ਸੁੱਤੇ ਪਏ ਆ ਬਸ ਤੇ ਸਾਡਾ ਇੱਕ মিডিਆ ਜਿਹੜਾ ਬਕਾਊ মিডিਆ ਬਕਾਊ ਮੀਡੀਆ ਨੇ ਸਾਰੀ ਅੱਗ ਲਾਈ ਹੋਈ ਆ ਦੇਸ਼ ਦੇ ਵਿੱਚ ਸਭ ਤੋਂ ਵੱਧ ਜ਼ਿੰਮੇਵਾਰ মিডিਆ ਆ ਤੇ ਦੂਜੇ ਨੰਬਰ ਤੇ ਸਾਡੇ ਲੋਕ ਆ ਜਿਹੜੇ ਇਹਨਾਂ ਸਮਿਆਂ ਦੇ ਉੱਪਰ ਜਦੋਂ ਬੋਲਣਾ ਹੁੰਦਾ ਉਦੋਂ ਇਹਨਾਂ ਦੀ ਜੀਭ ਵੱਡੀ ਜਾਂਦੀ ਆ ਉਦੋਂ ਪਤਾ ਨਹੀਂ ਕਿਉਂ ਨਹੀਂ ਬੋਲਦੇ ਜੇ ਤੁਸੀਂ ਇਹੋ ਜੀਆਂ ਫਿਲਮਾਂ ਰਿਲੀਜ਼ ਕਰ ਸਕਦੇ ਹੋ ਸੈਂਸਰ ਬੋਰਡ ਵਾਲਿਓ ਤਾਂ ਜਿਹੜੀ ਸਾਡੇ ਦਲਜੀਤ ਸਿੰਘ ਨੇ ਜਸਵੰਤ ਸਿੰਘ ਖੱਲੜਾ ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ ਉਹ ਵੀ ਰਿਲੀਜ਼ ਕਰੋ ਤੇ ਮੈਂ ਇਹ ਬੇਨਤੀਆਂ ਭਰਾਵੋ ਤੁਹਾਡੇ ਅੱਗੇ ਕਰਨੀਆਂ ਸੀ ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜਰੂਰ ਪਹੁੰਚਦੀ ਕਰੋ ਤੇ ਸਾਰਿਆਂ ਨੂੰ ਆਖੋ ਵੀ ਕੋਈ ਬੰਦਾ ਫਿਲਮ ਨਾ ਦੇਖਣ ਜਾਵੇ ਠੀਕ ਹੈ ਨਾ ਸਿੱਖਾਂ ਨੂੰ ਕੁਝ ਨਹੀਂ ਮਿਲਣਾ ਫਿਲਮ ਦੇ ਵਿੱਚੋਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ ਮੈਂ ਤੁਹਾਨੂੰ ਪਹਿਲੀ ਦੱਸਦਾ ਕੋਈ ਨਾ ਇਹੋ ਜਿਹੀ ਫਿਲਮ ਦੇਖਣ ਜਾਜੋ ਬਸ ਐਨੀ ਬੇਨਤੀ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਰਨੀ ਸੀ ਵਾਹਿਗੁਰੂ ਜੀ ਕਾ ਖਾਲਸਾ Subscribe to One India channel and never miss an update.